ਕੁਝ ਸਮਾਂ ਪਹਿਲਾਂ ਗਾਣਾ ਬੜਾ ਮਸ਼ਹੂਰ ਹੋਇਆ ਸੀ, ਸੱਸ ਤਾਂ ਜਵਾਈ ਵਾਲਾ ਨਾਤਾ ਭੁੱਲ ਗਈ। ਇੱਕ ਸੱਸ ਅਤੇ ਜਵਾਈ ਨੇ ਰਲ ਕੇ ਨਸ਼ੇ ਦਾ ਕਾਰੋਬਾਰ ਸ਼ੁਰੂ ਕੀਤਾ ਕੁਰਾਲੀ ਵਿਖੇ। ਆਪਣੇ ਸਵਾਰਥ ਲਈ ਕਈ ਜਵਾਨੀਆਂ ਬਰਬਾਦ ਕਰ ਦਿੱਤੀਆਂ, ਜੋ ਲੰਮੇ ਸਮੇਂ ਤੋਂ ਕਾਰੋਬਾਰ ਕਰਦੇ ਆ ਰਹੇ ਸਨ। ਪੁਲਿਸ ਨੇ ਟਾਂਚ ਲਾ ਕੇ ਰੱਖੀ। ਨਾਕੇਬੰਦੀ ਦੌਰਾਨ ਦੋ ਵਿਅਕਤੀਆਂ, ਆਦਮੀਆਂ ਤੇ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਕੁਰਾਲੀ ਪੁਲਿਸ ਵੱਲੋਂ। ਐਸਐਚਓ ਸਤਨਾਮ ਸਿੰਘ ਸਿਟੀ ਦੀ ਅਗਵਾਈ ਹੇਠ ਨਾਕਾਬੰਦੀ ਰੇਲਵੇ ਸਟੇਸ਼ਨ ਦੀ ਓਵਰਬ੍ਰਿਜ ਥੱਲੇ ਕੀਤੀ ਗਈ ਸੀ। ਇੱਕ ਇਨੋਵਾ ਗੱਡੀ ਦੀ ਚੈਕਿੰਗ ਕਰਨ ਦੌਰਾਨ ਅਠੱਤੀ ਗ੍ਰਾਮ ਹੀਰੋਇਨ ਮਿਲੀ, ਜੋ ਕਿ ਅੱਗੇ ਸਪਲਾਈ ਕਰਨ ਲਈ ਜਾ ਰਹੇ ਸਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹਾਂ ਡੀਐਸਪੀ ਮੁੱਲਾਂਪੁਰ ਮੋਹਿਤ ਅਗਰਵਾਲ ਨੇ ਦੱਸਿਆ, ਪੁਲਿਸ ਨੂੰ ਕਾਫੀ ਸਮੇਂ ਤੋਂ ਸੂਚਨਾ ਮਿਲੀ ਸੀ ਕਿ ਵਿਅਕਤੀ ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਨੇ, ਇਹਨਾਂ ਚੋਂ ਇੱਕ ਵਿਅਕਤੀ ਉੱਪਰ ਪੰਕਜ ਨਾਮ ਦੇ ਤੇ ਪਹਿਲਾਂ ਵੀ ਦੋ ਕੇਸ ਦਰਜ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਡੀਐਸਪੀ ਮੁੱਲਾਂਪੁਰ ਕੀ ਕਹਿ ਰਹੇ ਨੇ ਮੋਹਿਤ ਅਗਰਵਾਲ,
ਲਿਆਓ ਜੀ, ਲਿਆਓ ਅੱਗੇ।
ਕੱਲ ਸਾਨੂੰ ਇੱਕ ਜਿਹੜਾ ਹੈਗਾ ਸਿਟੀ ਕੁਰਾਲੀ ਥਾਣੇ ਨੂੰ ਸਫਲਤਾ ਮਿਲਦੀ ਹੈ, ਜਿਹਦੇ ਵਿੱਚ ਤਿੰਨ ਦੋਸ਼ੀ ਨੇ ਜੋ ਨਸ਼ਾ ਤਸਕਰ ਨੇ, ਉਹ ਇਨੋਵਾ ਕਾਰ ਦੇ ਵਿੱਚ ਫੜੇ ਜਾਂਦੇ ਨੇ। ਇਹ ਜਿਹੜੀ ਘਟਨਾਕ੍ਰਮ ਹੈ ਜਿਹੜਾ, ਇਹ ਕੱਲ ਸ਼ਾਮ ਨੂੰ ਘਟਦਾ ਹੈ। ਇਹਦੇ ਵਿੱਚ ਜਿਹੜੀ ਇੱਕ ਪੰਕਜ ਕੁਮਾਰ ਹੈਗਾ, ਇਹ ਪੁੱਤਰ ਰਾਜਪਾਲ, ਇਹ ਵਾਰਡ ਨੰਬਰ ਬਾਰਾਂ ਕੁਰਾਲੀ ਦਾ ਰਹਿਣ ਵਾਲਾ ਹੈ। ਇੱਕ ਇਹਦੇ ਨਾਲ ਇਹਦੀ ਜਿਹੜੀ ਹੈਗੀ ਹੈ ਸੱਸ ਹੈ, ਉਹ ਹੈ ਕਮਲੇਸ਼ ਰਾਣੀ, ਪਤਨੀ ਦਰਸ਼ਨ ਲਾਲ, ਜੋ ਕਿ ਝਬਾਲ ਰੋਡ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਤੇ ਅੱਜ ਕੱਲ ਕੁਰਾਲੀ ਦੇ ਵਿੱਚ ਰਹਿੰਦੀ ਹੈ, ਤੇ ਇੱਕ ਇਹਦਾ ਬੇਟਾ ਹੈ ਦੀਪਕ ਕੁਮਾਰ। ਤੋ ਇਹ ਸਾਰੇ ਜਿਹੜੇ ਹੈਗੇ ਨੇ ਅਠੱਤੀ ਗ੍ਰਾਮ ਹੀਰੋਇਨ ਦੇ ਨਾਲ ਜਿਹੜੀ ਨਾਲ ਇਨੋਵਾ ਕਾਰ ਦੇ ਵਿੱਚ ਇਹ ਸਾਨੂੰ ਜਿਹੜੇ ਹੈਗੇ ਨੇ ਕੱਲ ਰਾਤ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਰਾਉਂਡ ਅਪ ਕੀਤਾ ਸੀਗਾ। ਰੇਲਵੇ ਜਿਹੜਾ ਸਟੇਸ਼ਨ ਹੈ ਉਹਦੇ ਨੇੜੇ ਜਿਹੜਾ ਬ੍ਰਿਜ, ਅੰਡਰ ਬ੍ਰਿਜ ਹੈਗਾ, ਉੱਥੇ ਨਾਕਾਬੰਦੀ ਹੋਈ ਵੀ ਸੀਗੀ, ਉਸੇ ਦੌਰਾਨ ਇਹ ਜਿਹੜੇ ਫੜੇ ਗਏ।
ਤੇ ਕਿੰਨੇ ਕੁ ਦੇਰ ਤੋਂ ਕੰਮ ਕਰ ਰਹੇ ਨੇ ਜਿਹੜਾ ਇਸ ਤਰੀਕੇ ਦੀ ਜਿਹੜਾ ਚਿੱਟੇ ਦੇ?
ਇਹਦੇ ਵਿੱਚ ਇਹ ਹੈ ਜੀ, ਜਿਹੜਾ ਤਾਂ ਦੋਸ਼ੀ ਆ ਗਿਆ ਆਪਣਾ ਪੰਕਜ, ਪੰਕਜ ਦੇ ਉੱਤੇ ਪਹਿਲਾਂ ਤੋਂ ਦੋ ਐਫ ਆਈ ਆਰਾਂ ਦਰਜ ਨੇ। ਇੱਕ ਸਨੈਚਿੰਗ the F I R ਦਰਜ ਹੈ ਤੇ ਇੱਕ ਉਹਦੇ ਤੇ N D P S act the he F I R city Kurali ਥਾਣੇ ਦੇ ਵਿੱਚ ਹੀ ਲਾਸਟ ਈਅਰ ਦੀ ਦਰਜ ਹੈ। ਬਾਕੀ ਹੁਣ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ, ਉਹ ਤੋਂ ਹੋਰ ਚੀਜ਼ਾਂ ਸਾਹਮਣੇ ਆਉਣਗੀਆਂ ਤਾਂ ਉਹ ਅਸੀਂ ਉਵੇਂ ਅੱਗੇ ਪ੍ਰੋਸੀਡ ਕਰਾਂਗੇ।
ਕਿਵੇਂ ਪੁਲਿਸ ਨੇ ਇਸ ਕਾਬੂ ਕੀਤਾ, ਕਿੰਨੇ ਦਿਨ ਦਾ ਰਿਮਾਂਡ ਮਿਲਿਆ। Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਕੁਰਾਲੀ।